ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਹੁਣ ਆਪਾਂ ਤਿਆਰ ਹੋ ਰਹੇ ਸੀਗੇ ਸਾਰੇ, ਆਲਮੋਸਟ ਸਾਰੇ ਤਿਆਰ ਹੋ ਗਏ ਸੀਗੇ। ਆਪਾਂ ਨੇ ਅੱਜ ਜਾਣਾ ਹੈ ਜੀ ਜੇਠ ਦੀ ਸੰਗਰਾਂਦ ਕਰਕੇ ਲੰਗ, ਜੋ ਕਿ ਉੱਥੇ ਜੇਠ ਦੀ ਸੰਗਰਾਂਦ ਮਨਾਈ ਜਾਂਦੀ ਹੈ। ਪਹਿਲਾਂ ਆਪਾਂ ਸਵੇਰੇ ਵੀ ਅੱਜ ਆਪਣੇ ਪਾਠ ਵਾਲੇ ਕੰਮ ਪਾਠ ਵਾਲੇ ਦੇਗ ਬਣਾ ਕੇ ਲੈ ਕੇ ਗਏ ਸੀ, ਅਰਦਾਸ ਕਰੀ ਸੀਗੀ। ਮੈਂ ਵੀਡੀਓ ਬਣਾਉਣੀ ਉਹ ਭੁੱਲ ਗਈ, ਮੈਂ ਐਵੇਂ ਕਵਾਂ, ਪਤਾ ਨਹੀਂ ਯਾਦ ਹੀ ਨਹੀਂ ਰਿਹਾ ਹੈਗਾ। ਸਵੇਰ ਦੇ ਪੰਜ ਵਜੇ ਦੇ ਉੱਠੇ ਹੋਏ ਆ, ਪਹਿਲਾਂ ਹੀ ਸਾਜਰੇ ਉੱਠ ਕੇ ਨਹਾ ਧੋ ਲਏ ਸੀਗੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਖੂਨੀ ਟਿੱਬਾ ਸਾਹਿਬ, ਅੱਜ ਸੰਗਰਾਂਦ ਦਾ ਤਾਂ ਕਰਕੇ। ਚਲੋ ਜੀ, ਆਪਾਂ ਤਾਂ ਬੈ ਗਏ ਆਪਣੀ ਲਾਸਟ ਸੀਟ ਤੇ। ਇੱਧਰ ਮੰਮਾ ਹੁਣੀ ਵੀ ਆ ਰਹੇ ਨੇ, ਭਾਬੀ ਆ ਰਹੇ ਨੇ ਬਸ।
ਉਹਨਾਂ ਨੂੰ ਹੋ ਜਾ। ਕਿੰਨੀਆਂ ਕੁ ਰਹਿ ਗਈਆਂ?
ਭਾਬੀ ਤਾਂ ਰੋਟੀਆਂ ਪਕਾ ਰਹੀਆਂ।
ਪਕਾ ਲਈਆਂ ਦੋ ਕੁ- ਦੋ- ਦੋ ਤਿੰਨ ਤਾਂ ਪਕਾ ਲਈ ਤੀ। ਹੋਰ ਇੱਕ ਖਾਣ ਲੱਗਿਆ ਹੁਣ ਤਾਂ। ਉਹ ਦੇਖ ਕੌਲੀ ਚ ਉਹ ਪਾ ਆਟਾ ਗੁੰਨਿਆ ਪਹਿਲਾਂ।
ਹਾਂ।
ਜਿਹੜੇ ਖੰਨੇ ਦੇ ਲਵੇ ਲਵੇ ਖੇਤ ਨੇ, ਕਹਿੰਦੇ ਕਿਸੇ ਚ ਉਹ ਨਹੀਂ ਹੁੰਦਾ। ਗੋਭੀ ਬੀਜਦੇ ਆ ਨਾ ਲੋਕ, ਗੋਭੀ ਲਾਉਂਦੇ ਆ।
ਲੋ ਜੀ, ਆਪਾਂ ਨੇ ਗੱਡੀ ਇੱਧਰ ਖੇਤਾਂ ਵਾਲੇ ਪਾ ਲਈ ਕਿਉਂਕਿ ਖੇਤ ਸ- ਖਾਲੀ ਹੋ ਪਏ ਸੀਗੇ, ਤਾਂ ਕਰਕੇ ਬੜੇ ਵੱਟਾਂ ਕਰਕੇ ਜੰਪ 'ਚ ਖਾਸੇ ਜਾਂਦੇ ਨੇ। ਚਲੋ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ
ਗੁਰਵਿੰਦਰ ਹੈਗੇ ਨੇ ਟੁੱਟੇ ਪੈਸੇ।
ਅਨੇਕਾਂ ਹੀ ਨਾਮ ਹਨ।
ਆ ਲੈ।
ਧੰਨ ਮਾਤਾ ਗੁਜਰੀ।
ਅਰਜਨ ਦੇਵ ਮਹਾਰਾਜ ਜੀਆਂ ਨੂੰ ਨਾਲ ਬੁਲਾ ਲਿਆ। ਇਹ ਜਿਹੜਾ ਮਹੀਨਾ ਹੈ, ਬਹੁਤ ਅਹਿਮ ਹੈ। ਮਹੀਨਾ ਇੱਕ ਜੇਠ ਦਾ ਇਹ ਮਹੀਨੇ ਵੀ ਮੈਂ ਉਹਨਾਂ ਦੇ ਕਹੂੰਗਾ ਬਾਬੂ ਜੀ ਲੱਗੀ ਹੋਏ ਜਾਊਗਾ ਮੇਰਾ ਲੜਕਾ।
ਸਕੂਲ ਜਾਂਦਾ ਹੁੰਦਾ? ਮੈਂ ਤੇਰੀ ਫੋਟੋ ਖਿੱਚ ਬੋਲ।
ਕਹਿੰਦਾ ਕਲੂ ਨਹੀਂ ਆਏ ਨਹੀਂ ਕਹੂਗੀ ਵੀ ਮੈਂ ਦਾ ਜ਼ਮੀਨ ਧਰ।
ਕਹਿ ਤਾਂ ਸਹੀ।
ਉਹ ਭਾਈ ਵਜ਼ੀਰ ਦਾ ਘੋੜਾ ਮਾਰਦਾ, ਗਊਆਂ ਧਰ ਦਊਗਾ, ਲੈਣ ਦਾ ਤੁਹਾਡੇ ਨੂੰ ਲੈਣ ਦਾ ਵੀ ਕੁੜੀ ਮੰਗੀ ਨਹੀਂ, ਫੇਰ ਜਵਾਬ ਦਿੱਤਾ। ਜਿਨ੍ਹਾਂ ਨੇ ਪਹਿਲਾਂ ਜਵਾਬ ਦਿੱਤਾ, ਉਹਨਾਂ ਦੀ ਹੁਣ ਗਿਆ।
ਠੀਕ ਹੈ।
ਕਹਿੰਦਾ ਇੱਕ ਗੱਲ ਮੈਂ ਤੈਨੂੰ ਕਹਿਣਾ ਵਜ਼ੀਰ ਸਾਹਿਬ, ਕਹਿੰਦਾ ਮੇਰਾ ਲੜਕਾ ਵਿਆਹੁਣ ਲੱਗਾ, ਕਹਿੰਦਾ ਲੈਣਦਾਰ ਦੀ ਲੜਕੀ ਨੂੰ।
ਬਖਸ਼ ਬਖਸ਼ਲ ਜਾ। ਓਏ, ਬਖਸ਼ਲ ਜਾਏਗਾ?
ਤੇਰੀ ਲੜਕੀ ਤੇਰੀ ਪਹਿਲਾਂ ਮੌਤ ਨੂੰ ਕਹਿੰਦਾ। ਕਹਿੰਦਾ ਫਿਰ ਦੇਖ ਲੈ, ਮੌਤ ਤਿਆਰ ਹੈ। ਕਹਿੰਦਾ ਤੇਰੀ ਮੈਂ ਤੈਨੂੰ ਕਹਿੰਦਾ ਜਿਵੇਂ ਮਰਜ਼ੀ ਉਹ ਤਾਂ ਉਸੇ ਟਾਈਮ ਲੱਤਾਂ ਦਾ ਭੱਕੂ ਜਿਹਾ ਬਣਾ ਲਿਆ ਜਿਹੜਾ ਰੇਤਾ ਗਰਮ ਹੈ।
ਪੇਕੇ ਨੂੰ ਛੱਡ ਆਂਦੀ, ਹੁਣ ਮੁੰਡਾ ਹੁਣੇ ਗਿਆ
ਉਹ ਕਟਾਰੀ ਪੱਥਰਾਂ ਨੂੰ ਕਹਿੰਦੇ, ਕਹਿੰਦਾ ਤਵੀ ਪਈ ਐ ਆ ਜਿਹੜੇ ਚੇਠਾਂ ਲੱਗੀਆਂ ਪਈਆਂ ਨਾ ਖੁੰਡਾਂ ਦੀਆਂ, ਕੁੱਤਿਆਂ ਦੀਆਂ, ਆਏ ਦੇ ਹੇਠ ਧਰ ਕੇ ਗਰਮ ਤਵੀ ਨੂੰ ਉਹ ਬਿਠਾ ਦਿਓ। ਕਹਿੰਦੇ ਬਿਠਾ ਦੇ, ਤੇਰੀ ਮਰਜ਼ੀ ਹੈ, ਮੈਂ ਤਾਂ ਆਪ ਕਹਿੰਦਾ ਤੂੰ ਵੀ ਹੈ ਮੈਂ ਕਹਿੰਦਾ। ਕਹਿੰਦਾ ਜੇ ਮੰਨ ਜੇ ਤੈਨੂੰ ਫਰਕ ਕੀ ਪੈ ਜੂ? ਕਹਿੰਦਾ ਨਾ, ਮੈਂ ਨਹੀਂ ਮੰਨਦਾ, ਮੈਂ ਤਾਂ ਹੁਣ ਮੈਂ ਨਹੀਂ ਮੰਨਦਾ, ਮੈਂ ਆਪਣਾ ਧਰਮ ਨਹੀਂ ਕਰਦਾ ਹੈ। ਮੈਂ ਅਮੀਰ ਗਰੀਬ ਚੰਗਾ ਮਾੜਾ ਮੈਂ ਨਹੀਂ ਦੁਨੀਆ ਤੋਂ ਚਾਹੁੰਦਾ, ਜੋ ਮੇਰੇ ਕਰਮਾਂ ਦਾ। ਤੇਰਾ ਭਾਣਾ ਮਿੱਠਾ ਲੱਗੇ, ਇਹ ਮੇਰੇ ਮਾਲਕ ਤੇਰਾ ਭਾਣਾ ਮਿੱਠਾ।
ਆਹ ਲੱਗੇ ਹੋਏ ਨੇ।
ਫਿਰ ਤੂੰ ਐਂ ਦੇਖ ਲੈ ਵੀ ਐਂ ਸੜਿਆ ਪਿਆ ਜਿਵੇਂ ਮੋਮ ਢਲ ਢਲ ਕੇ ਨਾ ਮੋਮਬੱਤੀ ਦੇ ਆਲੇ ਦੁਆਲੇ ਐ ਐਂ ਚੱਲ ਗਈ, ਢਲ ਢਲ ਕੇ ਵਿੱਚ ਜਾਣ ਲੱਗੀ, ਪਰ ਰਹਿਮ ਨਹੀਂ, ਰਹਿਮ ਨਹੀਂ ਕਰਿਆ ਵੀ ਬੇਕਸੂਰ।
ਆ ਜਾ। ਹਾਂ, ਠੀਕ ਹੈ, ਠੀਕ ਹੈ। ਨਾ ਮੈਂ ਪੁੱਛਿਆ ਤਾਂ ਕਹਿੰਦੀ ਮੈਂ ਨਹੀਂ ਜਾਣਾ। ਮੈਂ ਕਿਹਾ ਚੱਲ ਨਾ ਜਾ ਭਾਈ, ਤੇਰੀ ਮਰਜ਼ੀ। ਹੋਰ ਭੈਣ, ਠੀਕ ਠਾਕ ਹੈ ਸਾਰਾ ਪਰਿਵਾਰ? ਦੇ ਆਓ ਜੀ। ਨਾ ਇਹਦੇ ਕੁੜੀ ਨਾਲ, ਨਾਲੇ ਕਹਿੰਦੀ ਮੇਰਾ ਮੁੰਡਾ ਛੱਡਣ ਆਇਆ। ਹਾਂ, ਕੱਲੀ ਉਹ ਆਈ ਹੈ। ਜਦ ਤੱਕ ਕਹਿੰਦੀ ਮੁੰਡਾ ਲੈ ਕੇ ਆਇਆ ਵਾ। ਹਾਂ, ਅੱਛਾ, ਉਰੇ ਮਨਦੀਪ ਨਾਲ ਬੈਠੀ ਹੈ ਦੇਖ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਬਣਾ ਰਹੀ ਹਾਂ ਸਬਜ਼ੀ ਸ਼ਿਮਲਾ ਮਿਰਚਾਂ ਦੀ। ਤੇ ਸ਼ਿਮਲਾ ਮਿਰਚ ਆਪਣੇ ਘਰ ਦੇ ਸੀਗੇ, ਇੰਨੇ ਕੁ ਹੋਏ ਸੀ, ਫਿਰ ਮੈਂ ਸੋਚਿਆ ਵੀ ਚਲੋ ਅੱਜ ਅੰਦਰੇ ਤੜਕਾ ਲਾ ਲਿਆ ਵੀ ਥੋੜ੍ਹੀ ਜਿਹੀ ਉਹ। ਤੇ ਬਾਕੀ ਇੱਧਰ ਮੰਮਾ ਹੁਣਾਂ ਨੇ ਤੇ ਮਾਸੀ ਨੇ ਆਲੂ ਕੱਟ ਲਏ ਸੀਗੇ, ਇੱਧਰ ਪਿਆਜ਼ ਕੱਟ ਲਏ ਤੇ ਇੱਧਰ ਲਸਣ, ਬਾਕੀ ਤੇਲ ਪਿਆ, ਸਾਰਾ ਸਮਾਨ ਮੈंने ਰੱਖ ਲਿਆ। ਤੇ ਹੁਣ ਆਪਾਂ ਲਗਾਉਂਦੇ ਹਾਂ ਤੜਕਾ। ਫਿਰ ਮੈਂ ਬਾਅਦ 'ਚੋਂ ਸੂਟ ਸਟਿਚ ਕਰਨਾ, ਆਟਾ ਵੀ ਮੈंने ਉੱਧਰ ਗੁੰਨ ਲਿਆ, ਕੰਮ ਤਾਂ ਮੇਰਾ ਆਲਮੋਸਟ ਸਾਰਾ ਡਨ ਆ, ਬਸ ਮੈਂ ਤੜਕਾ ਲਾ ਕੇ ਫ੍ਰੀ ਹੋ ਜਾਣਾ। ਲੋ ਜੀ, ਇਹਦੇ ਵਿੱਚ ਆਪਾਂ ਪਾਤਾ ਲਸਣ। ਲਸਣ ਥੋੜ੍ਹਾ ਜਿਹਾ ਭੁੰਨਿਆ ਜਾਵੇ, ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਿਆਜ਼। ਭੁੰਨੀ ਗਿਆ ਤਾਂ ਇੱਕ ਪੀਸ ਰਹਿ ਗਿਆ ਆਪਣਾ ਟਮਾਟਰ, ਮੈਂ ਟਮਾਟਰ ਲੈ ਕੇ ਆਈ ਸੀ। ਲੋ ਜੀ, ਇਹਦੇ ਵਿੱਚ ਮੈंने ਪਾਤਾ ਜੀਰਾ ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਬੜੀਆਂ ਜਿਹੜੀਆਂ ਆਪਣੇ ਘਰੇ ਬਣਾਈਆਂ ਹੋਈਆਂ ਨੇ, ਤੋੜ ਕੇ ਪਾਉਂਦੀ ਹਾਂ ਮੈਂ ਦੋ ਮਿੰਟ। ਲੋ ਜੀ, ਮੈਂ ਦੋ ਪਾਤੀਆਂ 'ਚ ਬੜੀਆਂ, ਇਹ ਆਪਣੇ ਘਰ ਘਰੇ ਬਣਾਈਆਂ ਸੀਗੀਆਂ, ਕਾਫੀ ਬਣਾ ਕੇ ਰੱਖ ਲਈਆਂ। ਇਹ ਤਾਂ ਖਰਾਬ ਵੀ ਨਹੀਂ ਹੁੰਦੀਆਂ ਹੈਗੀਆਂ ਜੇ ਆਪਾਂ ਨੇ ਸਹੀ ਢੰਗ ਨਾਲ ਬਣਾਈਆਂ ਹੋਣ, ਖਾਸਾ ਚਿਰ ਇਹ ਰਹਿ ਜਾਂਦੀਆਂ। ਅਸੀਂ ਸ਼ਾਇਦ ਮਤਲਬ ਸਾਨੂੰ ਸਾਲ ਦੋ ਸਾਲ ਹੋ ਗਏ ਨੇ ਬੜੀਆਂ ਬਣਾਈਆਂ ਨੂੰ, ਹਜੇ ਤੱਕ ਉਵੇਂ ਦੇ ਉਵੇਂ ਪਈਆਂ ਨੇ, ਕੋਈ ਖਰਾਬ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਇਹਨਾਂ ਨੂੰ।
ਸ਼ਾਇਦ ਸਾਡੀ ਵੀਡੀਓ ਵੀ ਪਾਈ ਹੋਈ ਆ। ਹਾਂਜੀ ਹਾਂ, ਬਣਾਈ ਹੋਈ ਆ ਆਪਾਂ ਨੇ ਵੀਡੀਓ ਬੜੀਆਂ ਦੀ। ਲੋ ਜੀ, ਇੱਧਰ ਮੇਰਾ ਮਸਾਲਾ ਤਾਂ ਹੋ ਰਿਹਾ ਤਿਆਰ। ਜਦ ਤੱਕ ਮੈਂ ਮਸਾਲੇ ਕੌਲੀ ਦੇ ਵਿੱਚ ਪਾਉਂਦੀ ਹਾਂ ਸਾਰੇ ਆਪਣੇ ਨੂਣ ਮਿਰਚ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲੋ ਜੀ, ਮੈਂਨੇ ਮਸਾਲੇ ਪਾ ਲਏ। ਇੱਧਰ ਨਮਕ ਪਾ ਲਿਆ ਥੋੜ੍ਹਾ ਜਿਹਾ ਅਤੇ ਹਲਦੀ ਅਤੇ ਹਰੀਆਂ ਮਿਰਚਾਂ ਅਤੇ ਧਨੀਆ ਪਾਊਡਰ। ਚਲੋ, ਇਹ ਤੁਸੀਂ ਸਾਰੇ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਮਸਾਲਾ ਵੀ ਭੁੰਨਿਆ ਗਿਆ ਹੀ ਆ। ਥੋੜ੍ਹਾ ਜਿਹਾ ਹੋਰ ਸੇਕ ਲਵਾਉਂਦੀ ਹਾਂ ਵੀ ਕੱਚੇ ਬੜੀ ਕੱਚੇ ਜਿਹੇ ਨਾ ਰਹਿ ਜਾਣ ਮੇਰੇ। ਥੋੜ੍ਹਾ ਜਿਹਾ ਹੋਰ ਭੁੰਨਿਆ। ਲਓ ਜੀ, ਹੁਣ ਮੈਂ ਪਾ ਰਹੀ ਹਾਂ ਆਪਣੇ ਸਾਰੇ ਮਸਾਲੇ। ਹਾਂਜੀ, ਪਾਤੀ ਮਾਂ। ਤੇ ਫਿਰ ਆਪਣੇ 'ਚ ਪਾਣੀ ਪਾਉਣਾ ਹੁੰਦਾ। ਹਜੇ ਮੇਰਾ ਕੌਲੀ ਲੱਗਿਆ ਹੋਇਆ ਨਾ, ਜੇ ਫੁੱਲ ਰੱਖ ਕੇ ਨਾ ਫਿਰ ਇਹਦੇ ਵਿੱਚ ਪਾਉਂਗੀ। ਲੋ ਜੀ, ਲੋ ਜੀ, ਆਪਣਾ ਇਹ ਹੋ ਗਿਆ ਬਸ ਥੋੜਾ ਚਿਰ ਤੱਕ ਮੈਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦੂੰਗੀ। ਤੇ ਜਦੋਂ ਸੋਹਣੀ ਸੋਹਣੀ ਤੋੜ ਕੇ ਲਿਆਂਦੀ ਹੋਈ ਆ ਤਾਂ ਬਹੁਤ ਸੋਹਣਾ ਲੱਗਦਾ। ਬਾਕੀ ਇੱਧਰ ਮੰਮਾ ਆਹ ਲਿਆਂਦੇ, ਇਹ ਪਤਾ ਨੀ ਕੀ ਨੇ। ਇੱਧਰ ਮੰਮਾ ਚੱਪਣ ਕੱਦੂ ਤੋੜ ਲਿਆਂਦੇ। ਮੇਰੀ ਸਲਾਹ ਹੁਣ ਇਹਨਾਂ ਦੀ ਵੀ ਥੋੜ੍ਹੀ ਸਬਜ਼ੀ ਬਣਾ ਦਵਾਂ, ਵੀ ਬਹੁਤ ਸੋਹਣੇ ਬਣਦੇ ਨੇ, ਆਪਣੇ ਘਰ ਹੀ ਲੱਗੇ ਹੋਏ ਨੇ। ਦੋ ਕੱਲ੍ਹ ਤੋੜੇ ਸੀਗੇ, ਦੋ ਅੱਜ ਤੋੜ ਲਏ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣੇ ਸ਼ਿਮਲਾ ਮਿਰਚਾਂ। ਮੈਨੂੰ ਐਂ ਲੱਗਦਾ ਵੀ ਫੁੱਲ ਹੋ ਜੂਗੀ। ਲੋ ਜੀ, ਆਪਣੇ ਆਲੂ ਵੀ ਪਾਤੇ ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਮਿਕਸ ਤੇ ਢੱਕਣ ਦੇ ਕੇ ਭਾਫ ਨਾਲ ਬਣ ਜੇਗੀ। ਬਸ ਹੁਣ ਤਾਂ ਇਹਨੂੰ ਟਾਈਮ ਨਹੀਂ ਲੱਗਣਾ।
ਚੰਗੀ ਤਰ੍ਹਾਂ ਮਿਕਸ, ਇਹਦੇ ਵਿੱਚ ਪਾਣੀ ਪਾ ਦੇਣਾ ਵੀ ਇਹ ਆਪਣਾ ਭਾਫ ਨਾਲ ਬਣ ਜਾਵੇ।
ਤੇ ਹੁਣ ਆਪਾਂ ਕਰਦੇ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਐਂਡ, ਕਿਉਂਕਿ ਵੀਡੀਓ ਲੰਬੀ ਹੋ ਜੂਗੀ ਨਹੀਂ ਖਾਸੀ।
ਉੱਤੇ ਰੱਖ ਦੇਣਾ ਜੀ ਆਪਾਂ ਢੱਕਣ।
ਸੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਡੇ ਹੁਣ ਆਉਣ ਵਾਲੇ ਦਿਨਾਂ 'ਚ ਸਾਰੇ ਬਲੌਗਸ ਆ ਰਹੇ ਨੇ, ਸਾਡੇ ਬਲੌਗਸ ਨੂੰ ਜ਼ਰੂਰ ਦੇਖਿਓ ਜੀ। ਸੋ thank you, ਤੁਸੀਂ ਨੇ ਵੀਡੀਓ।